ਹਾਂ ਠੇਕੇਦਾਰ ਜੀ, ਇਹ ਜਿਹੜਾ ਲੋਹੇ ਦਾ ਗਰਮਾਲਾ ਮਾਰਦੇ ਜੇ, ਇਹ ਕਈ ਤੇ ਕਹਿੰਦੇ ਆ ਕਿ ਨਹੀਂ ਮਾਰਨਾ ਚਾਹੀਦਾ, ਇਹ ਬਾਅਦ 'ਚ ਪ੍ਰੋਬਲਮ ਕਰਦਾ ਹੈ। ਕੀ ਨੁਕਸਾਨ ਇਹਦਾ ਤੇ ਫਾਇਦਾ ਕੀ?
ਥੋੜ੍ਹਾ ਨੇੜੇ ਆ ਜਾ ਮੇਰੇ ਵੀਰ, ਆ ਵਿਖਾ ਇਹਦੀ, ਆਹ ਇਹਦੀ ਸਫਾਈ ਵਿਖਾ ਦੇ। ਵੇਖ ਵੀਰ, ਮੈਂ ਜਦੋਂ ਨਵਾਂ ਨਵਾਂ ਕੰਮ ਤੇ ਲੱਗਾ ਨਾ, ਅਸੀਂ ਗੁਰਦੁਆਰਿਆਂ 'ਚ ਕੰਮ ਕੀਤਾ ਜ਼ਿਆਦਾਤਰ, ਤੇ ਗੁਰਦੁਆਰੇ 'ਚ ਸਾਡਾ ਠੇਕੇਦਾਰ ਜਿਹੜਾ ਲੋਹੇ ਵਾਲਾ ਗਰਮਾਲਾ ਵਰਤੋਂ ਕਰਾਉਂਦਾ ਸੀ, ਠੀਕ ਆ। ਤੇ ਉਦੋਂ ਅਸੀਂ ਆਦਤ ਪਈ, ਤੇ ਜਦੋਂ ਅਸੀਂ ਘਰਾਂ 'ਚ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਤੇ ਸਾਨੂੰ ਵੀ ਸਾਰਿਆਂ ਨੇ ਸਵਾਲ ਕਰਨਾ, ਯਾਰ ਰੰਗ ਨਹੀਂ ਇਹ 'ਤੇ ਖਲੋਂਦਾ, ਮਤਲਬ ਇਹ ਪਣਾ ਉੱਤੇ ਆ ਜਾਂਦਾ, ਮਤਲਬ ਕਈ ਤਰ੍ਹਾਂ ਦੇ ਸਵਾਲ ਹੈ ਨਾ। ਇਹਦੀ ਇੱਕ ਤੇ ਜਿਹੜਾ ਇਹਦਾ ਵਾ ਨੁਕਸਾਨ ਕੋਈ ਨਹੀਂ ਆ, ਫਾਇਦਾ ਵਾ। ਫਾਇਦੇ ਤੁਹਾਨੂੰ ਮੈਂ ਦੱਸੂਗਾ, ਨੁਕਸਾਨ ਇਹਦਾ ਕੋਈ ਵੀ ਨਹੀਂ ਹੈਗਾ। ਨੁਕਸਾਨ ਸਿਰਫ ਮਿਸਤਰੀਆਂ ਨੂੰ ਆ, ਕਿਉਂਕਿ ਇਹਦੇ ਲਈ ਆਪਾਂ ਨੂੰ ਚਪਟੀ ਵੀ ਰੀਝ ਨਾਲ ਮਾਰਨੀ ਪੈਂਦੀ ਹੈ, ਡਲਕ ਨਾ ਪਵੇ। ਅੱਛਾ। ਪਲਸਤਰ ਪੂਰੀ ਸਫਾਈ 'ਚ ਕਰਨਾ ਪੈਂਦਾ, ਨਿੱਕੇ ਤੋਂ ਨਿੱਕਾ ਮੱਖੀ ਦਾਗ ਵੀ ਜਿਹੜਾ ਆਪਣਾ ਸਾਫ਼ ਕਰਨਾ ਪੈਂਦਾ। ਉਸ ਤੋਂ ਬਾਅਦ ਇਹਦਾ ਇਹ ਫਾਇਦਾ ਵਾ, ਜਿਸ ਤਰ੍ਹਾਂ ਹੁਣ ਵਾਲ ਪੱਟੀ ਭਰਨ ਲੱਗਿਆ, ਉਹ ਖਰਚਾ ਵੀ ਬਚ ਜਾਂਦਾ, ਠੀਕ ਆ। ਅੱਛਾ। ਤੇ ਇਹਦੀ ਸਫਾਈ ਇੰਨੀ ਕੁ ਜ਼ਿਆਦਾ ਆਉਂਦੀ ਆ, ਜਿੱਥੇ ਕੱਪੜਾ ਵੱਜਾ ਹੋਊ, ਉੱਥੋਂ ਸੀਮੈਂਟ ਵੇਖਿਓ ਭੁਰਦਾ ਹੋਊਗਾ। ਅੱਛਾ। ਉਂਗਲ ਅੰਗਲ ਮਾਰਿਆ ਕਿਸੇ ਵੇਲੇ, ਤੇ ਇਹਦੀ ਸਫਾਈ ਇੰਨੀ ਹੁੰਦੀ ਆ ਵੀ ਉਂਗਲ ਮਾਰਿਆ ਜਦੋਂ ਸੁੱਕ ਜਾਂਦਾ ਵਾ, ਐਂ ਜਿਵੇਂ ਪਲੇਨ ਕਿਸੇ ਚੀਜ਼ ਤੋਂ ਤੁਰਦੀ ਆ, ਇਸ ਤਰੀਕੇ ਨਾਲ ਪਲੇਨ ਹੀ ਰਹਿੰਦੀ ਆ, ਨਾ ਤੇ ਹੱਥ ਨੂੰ ਕੋਈ ਨੁਕਸਾਨ ਪਹੁੰਚਦਾ। ਇਹਦੇ ਫਾਇਦੇ ਹੀ ਫਾਇਦੇ ਆ, ਨੁਕਸਾਨ ਨਹੀਂ ਕੋਈ ਵੀ। ਸਿਰਫ ਠੇਕੇਦਾਰਾਂ ਨੂੰ ਨੁਕਸਾਨ ਜ਼ਰੂਰ ਹੈਗਾ, ਇਹਦੇ ਤੇ ਮਿਹਨਤ ਜ਼ਿਆਦਾ ਕਰਨੀ ਪੈਂਦੀ ਪਲਸਤਰ ਕਰਦੇ ਸਮੇਂ। ਅੱਛਾ। ਬਸ ਇੰਨਾ ਕੁ ਆ। ਤੇ ਬਾਕੀ ਭਰਾਵਾਂ ਨੂੰ ਬੇਨਤੀ ਆ, ਜੇ ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਮੈਂਟਾਂ ਰਾਹੀਂ। ਧੰਨਵਾਦ।